ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਪਕਵਾਨ। ਸਭ ਤੋਂ ਪਹਿਲਾਂ ਆਪਾਂ ਲਈ ਪਰਾਤ ਵਿੱਚ ਪਾਇਆ ਇੱਕ ਕੌਲੀ ਮੈਦਾ, ਅੱਧਾ ਕੌਲੀ ਆਟਾ, ਤਿੰਨ ਤੋਂ ਚਾਰ ਚਮਚ ਸੂਜੀ ਦੇ, ਥੋੜ੍ਹੀ ਜਿਹੀ ਅਜਵਾਇਣ ਤੇ ਨਮਕ, ਠੀਕ ਹੈ। ਥੋੜ੍ਹਾ ਜਿਹਾ ਤੇਲ ਪਾ ਕੇ ਇੱਕ ਮੋਇਨ ਦੇਵਾਂਗੇ ਇਹਨੂੰ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਇੱਕ ਟਾਈਟ ਡੋ ਬਣਾ ਕੇ ਤਿਆਰ ਕਰਾਂਗੇ। ਤੇ ਇਹਨੂੰ ਜਿਹੜਾ ਡੋ ਆਪਾਂ ਦੋ ਤੋਂ ਤਿੰਨ ਵਾਰ ਗੁੰਨਣਾ, ਇੱਕ ਵਾਰ ਰੈਸਟ ਨੂੰ ਰੱਖ ਦਾਂਗੇ, ਫਿਰ ਗੁੰਨਾਂਗੇ, ਫਿਰ ਫਿਰ ਗੁੰਨਾਂਗੇ। ਫਿਰ ਤੁਸੀਂ ਤੇਲ ਦਾ ਯੂਜ਼ ਕਰ ਸਕਦੇ, ਪਾਣੀ ਦਾ ਬਿਲਕੁਲ ਨਾ ਕਰਿਓ। ਡੋ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਪਕਵਾਨ ਬਣਾਵਾਂਗੇ। ਸਭ ਤੋਂ ਪਹਿਲਾਂ ਛੋਟੇ ਛੋਟੇ ਇਹਦੇ ਪੇੜੇ ਕਰਾਂਗੇ। ਤੇ ਹੁਣ ਆਪਾਂ ਪਹਿਲਾਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਏ। ਉਸ ਤੋਂ ਬਾਅਦ ਹੁਣ ਇਹਨੂੰ ਆਪਾਂ ਵੇਲਾਂਗੇ, ਠੀਕ ਹੈ। ਵੇਲਣ ਦੇ ਨਾਲ ਤੁਸੀਂ ਚਾਹੋ ਤਾਂ ਵੇਲਣ ਨੂੰ ਤੇਲ ਵਗੈਰਾ ਲਾ ਸਕਦੇ ਹੋ। ਤੇ ਇੱਦਾਂ ਸਾਰੇ ਵੇਲ ਕੇ ਆਪਾਂ ਪਹਿਲਾਂ ਇਹਨਾਂ ਨੂੰ ਤਿਆਰ ਕਰ ਲਵਾਂਗੇ, ਠੀਕ ਹੈ। ਤੇ ਵੇਲਣ ਤੋਂ ਬਾਅਦ ਫਿਰ ਕੋਈ ਵੀ ਤੁਸੀਂ ਕਾਂਟਾ ਲੈਣਾ, ਉਹਦੇ ਨਾਲ ਇੱਦਾਂ ਵਿੱਚ ਮੋਰੀਆਂ ਕਰ ਦੇਣੀਆਂ ਸਾਰਿਆਂ ਦੇ ਵਿੱਚ, ਇਹ ਜ਼ਰੂਰੀ ਆ। ਤੇ ਜੇ ਨਹੀਂ ਕਰਾਂਗੇ ਤਾਂ ਫਿਰ ਇਹ ਪੂਰੀ ਦੀ ਤਰ੍ਹਾਂ ਫੁੱਲ ਜਾਣਗੇ ਤੇ ਫਿਰ ਤਾਂ ਪੂਰੀਆਂ ਹੀ ਬਣ ਜਾਣਗੀਆਂ, ਠੀਕ ਹੈ। ਇਸ ਲਈ ਇਹ 'ਚ ਮੋਰੀਆਂ ਕਰਨੀਆਂ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਪਕਵਾਨ ਆ ਜਿਹੜੇ ਇਹਨਾਂ ਨੂੰ ਸੇਕ ਲਵਾਂਗੇ ਤੇ ਸੇਕ ਕੇ ਬਾਹਰ ਕੱਢਾਂਗੇ, ਠੀਕ ਹੈ। ਇੱਦਾਂ ਆਪਾਂ ਵਨ ਬਾਏ ਵਨ ਸਾਰੇ ਜਿਹੜੇ ਪਕਵਾਨ ਉਹਨਾਂ ਨੂੰ ਤਿਆਰ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਣੀ ਜਿਹੜੀ ਦਾਲ ਆ ਉਹ ਬਣੀ ਹੋਈ ਹੈ ਪਹਿਲਾਂ ਤੋਂ ਹੀ, ਤੇ ਪਕਵਾਨ ਬਣ ਕੇ ਆਪਣੇ ਤਿਆਰ ਆ। ਤੇ ਹੁਣ ਆਪਾਂ ਪਲੇਟ ਰੈਡੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਲੇਟ ਲਈ ਹੈ, ਵਿੱਚ ਪਕਵਾਨ ਰੱਖਿਆ, ਉਸ ਤੋਂ ਉੱਪਰ ਪਾਈ ਆਪਾਂ ਛੋਲਿਆਂ ਦੀ ਗਾੜ੍ਹੀ ਗਾੜ੍ਹੀ ਦਾਲ, ਫਿਰ ਪਾਵਾਂਗੇ ਇਮਲੀ ਦੀ ਚਟਨੀ ਆ ਮੇਰੇ ਕੋਲ ਘਰ ਦੀ ਬਣੀ ਹੋਈ, ਪਿਆਜ਼, ਟਮਾਟਰ, ਠੀਕ ਹੈ। ਤੇ ਉੱਤੋਂ ਦੀ ਫਿਰ ਆਪਾਂ ਚਟਨੀ ਪਾ ਦਾਂਗੇ ਤੇ ਆਪਣੇ ਜਿਹੜੇ ਪਕਵਾਨ ਆ ਉਹ ਬਣ ਕੇ ਬਿਲਕੁਲ ਤਿਆਰ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you for watching.